ਅੱਜ ਦੀ ਇਹ ਵੀਡੀਓ ਉਹਨਾਂ ਮਾਤਾ-ਪਿਤਾ ਲਈ ਖਾਸ ਹੈ ਜੋ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਨੇ, ਉਹਨਾਂ ਭਰਾਵਾਂ ਲਈ ਵਿਸ਼ੇਸ਼ ਹੈ ਜੋ ਆਪਣੀਆਂ ਭੈਣਾਂ ਦੀ ਕੇਅਰ ਕਰਨਾ ਚਾਹੁੰਦੇ ਨੇ, ਤੇ ਉਹਨਾਂ ਪਤੀਆਂ ਲਈ ਸਪੈਸ਼ਲ ਹੈ ਜੋ ਆਪਣੀਆਂ ਪਤਨੀਆਂ ਨੂੰ ਹਮੇਸ਼ਾ ਤੰਦਰੁਸਤ ਵੇਖਣਾ ਚਾਹੁੰਦੇ ਨੇ, ਅਤੇ ਉਹਨਾਂ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ ਸਾਹਿਬਾਨ ਅਤੇ ਅਧਿਆਪਕ ਸਾਹਿਬਾਨਾਂ ਲਈ ਵਿਸ਼ੇਸ਼ ਹੈ, ਖਾਸ ਹੈ, ਜੋ ਸੰਸਾਰਿਕ ਵਿੱਦਿਆ ਦੇ ਨਾਲ ਨਾਲ ਆਪਣੇ ਵਿਦਿਆਰਥਣਾਂ ਨੂੰ ਤੰਦਰੁਸਤ ਵੇਖਣਾ ਚਾਹੁੰਦੇ ਨੇ। ਤੇ ਮੇਰੀ ਇਹ ਵੀਡੀਓ ਪਲੀਜ਼ ਥੋੜਾ ਓਪਨ ਮਾਈਂਡ ਨਾਲ ਸੁਣਨੀ ਹੈ, ਵੇਖਣੀ ਹੈ, ਕਿਉਂਕਿ ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈਗਾ ਉਹ ਮਹਿਲਾਵਾਂ ਦੀ, ਬੱਚੀਆਂ ਦੀ ਅੰਦਰੂਨੀ ਸਮੱਸਿਆਵਾਂ ਨਾਲ ਸੰਬੰਧਿਤ ਹੈ, ਗੈਨੀ ਪ੍ਰੋਬਲਮ ਨਾਲ ਸੰਬੰਧਿਤ ਹੈ। W H O ਦੀ ਰਿਪੋਰਟ ਮੁਤਾਬਕ ਅੱਸੀ ਪ੍ਰਤੀਸ਼ਤ ਮਹਿਲਾਵਾਂ ਨੂੰ ਗੈਨੀ ਪ੍ਰੋਬਲਮ ਨੇ, ਅੰਦਰੂਨੀ ਬਿਮਾਰੀਆਂ ਨੇ, ਭਾਵ ਸੌ ਦੇ ਵਿੱਚੋਂ ਅੱਸੀ ਪ੍ਰਤੀਸ਼ਤ ਮਹਿਲਾਵਾਂ ਨੂੰ ਪ੍ਰੋਬਲਮ ਹੈਗੀ ਹੈ, ਤੇ ਅੱਸੀਆਂ ਦੇ ਵਿੱਚੋਂ ਪਚੱਤਰ ਪ੍ਰਤੀਸ਼ਤ ਉਹ ਮਹਿਲਾਵਾਂ ਨੇ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਕਿ ਉਹਨਾਂ ਦਿਨਾਂ ਦੇ ਵਿੱਚ, ਭਾਵ ਪੀਰੀਅਡ ਦੇ ਦਿਨਾਂ ਦੇ ਵਿੱਚ ਆਪਣੇ ਆਪ ਦੀ ਕੇਅਰ ਕਿਵੇਂ ਕਰਨੀ ਹੈ, ਆਪਣੇ ਆਪ ਨੂੰ ਸੇਫ ਕਿਵੇਂ ਰੱਖਣਾ ਹੈ। ਜਿਹੜਾ ਅਸੀਂ ਮਾਰਕੀਟ ਦੇ ਵਿੱਚੋਂ ਸੈਨੇਟਰੀ ਨੈਪਕਿਨ ਯੂਜ਼ ਕਰਦੇ ਹਾਂ, ਉਸ ਦੇ ਕਾਰਨ ਹੀ ਮੇਨ ਪ੍ਰੋਬਲਮ ਆਉਂਦੀਆਂ ਨੇ। ਜਿਵੇਂ ਕਿ ਛੋਟੀਆਂ ਬੱਚੀਆਂ ਨੂੰ, ਬਾਰਾਂ ਤੋਂ ਪੰਦਰਾਂ ਸਾਲ ਦੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਹੈਵੀ ਪੀਰੀਅਡ ਆ ਰਹੇ ਨੇ, ਕਲੌਟਸ ਆ ਰਹੇ ਨੇ, ਲਕੋਰੀਆ ਹੈ ਤੇ ਬੜੇ ਪੇਨਫੁਲ ਪੀਰੀਅਡ ਰਹਿ ਰਹੇ ਨੇ। ਬਾਈ ਪੱਚੀ ਸਾਲ ਦੀਆਂ ਆਫਟਰ ਮੈਰਿਜ ਵਾਲੀਆਂ ਲੜਕੀਆਂ ਕੀ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਐਗਜ਼ ਦੀ ਪ੍ਰੋਬਲਮ ਆ ਰਹੀ ਹੈ, ਕਦੇ ਕਨਸੀਵ ਹੋ ਗਿਆ, ਕਦੇ ਅਬੋਰਸ਼ਨ ਹੋ ਗਿਆ, ਹਨ ਪ੍ਰੈਗਨੈਂਸੀ ਸੰਬੰਧੀ ਪ੍ਰੋਬਲਮ ਆ ਰਹੀਆਂ ਨੇ। ਤੇ ਨੈਕਸਟ ਤੀਹ ਤੋਂ ਚਾਲੀ ਸਾਲ ਦੀ ਉਮਰ ਦੇ ਵਿੱਚ ਬੱਚ- ਲੈ ਲਈਏ ਅਸੀਂ ਲੇਡੀਜ਼ ਨੂੰ, ਮਹਿਲਾਵਾਂ ਨੂੰ, ਤਾਂ ਉਹਨਾਂ ਨੂੰ ਆਪਣਾ ਯੂਟਰਸ ਦੇ ਵਿੱਚ ਅਮ, ਆਪਣਾ ਰਸੌਲੀਆਂ ਬਣ ਚੁੱਕੀਆਂ ਨੇ, ਕਿਸੇ ਪਾਣੀ ਵਾਲੀਆਂ, ਕੋਈ ਮਾਸ ਵਾਲੀਆਂ, ਹੋਰ ਬਹੁਤ ਸਾਰੀਆਂ ਉਹਨਾਂ ਨੂੰ ਪ੍ਰੋਬਲਮ ਆ ਰਹੀਆਂ ਨੇ। ਤੇ ਓਲਡ ਏਜ ਲੇਡੀ, ਪੰਜਾਹ ਸੱਠ ਸਾਲ ਦੀ ਲੇਡੀਜ਼ ਵੀ ਨਹੀਂ ਬਚੀਆਂ ਹੈਗੀਆਂ, ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ, ਕਿਸੇ ਨੂੰ ਯੂਟਰਸ ਕੈਂਸਰ ਹੈ, ਕਿਸੇ ਨੂੰ ਬ੍ਰੈਸਟ ਕੈਂਸਰ ਹੈ, ਅਨੇਕਾਂ ਤਰ੍ਹਾਂ ਦੇ ਕੈਂਸਰ, ਮਤਲਬ ਕਿ ਬ- ਅ, ਅਨੇਕ ਤਰ੍ਹਾਂ ਅਨੇਕਾਂ ਤਰ੍ਹਾਂ ਦੀ ਇਨਫੈਕਸ਼ਨ ਹੋਈ ਪਈ ਹੈ। ਇਨਫੈਕਸ਼ਨ ਦਾ ਮੁੱਖ ਕਾਰਨ ਕੀ ਹੈ? ਮਤਲਬ ਕਿ ਅਕੋਰਡਿੰਗ ਟੂ ਮੈਡੀਕਲ ਸਾਇੰਸ ਦੀ ਗੱਲ ਕਰੀਏ ਅਸੀਂ, ਜਿੱਥੇ ਗਿੱਲਾਪਣ ਰਹਿੰਦਾ ਹੈਗਾ ਉੱਥੇ ਹੀ ਮਤਲਬ ਕਿ ਜਰਮ ਅਤੇ ਬੈਕਟੀਰੀਆ ਪੈਦਾ ਹੁੰਦੇ ਨੇ। ਸੀਕ੍ਰੇਸ਼ਨ ਦੇ ਦੌਰਾਨ, ਮੈਂਸਟ੍ਰੂਏਸ਼ਨ ਦੇ ਦਿਨਾਂ ਦੇ ਦੌਰਾਨ ਜਿਹੜਾ ਜਦੋਂ ਬਲੱਡ ਸੀਕ੍ਰੇਸ਼ਨ ਹੁੰਦੀ ਬਲੱਡ ਦੀ, ਤਾਂ ਉਹਦੇ ਵਿੱਚ ਕੀ ਹੈ, ਅਨੇਕਾਂ ਮਤਲਬ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਬੈਕਟੀਰੀਆ ਤੇ ਜਰਮ ਆਉਂਦੇ ਨੇ, ਤੇ ਉਹ ਜਦੋਂ ਗਿੱਲੇਪਣ ਦੇ ਵਿੱਚ ਰਹਿਣਗੇ ਤਾਂ ਕਿ ਉਹ ਇੱਕ ਮਿੰਟ ਦੇ ਵਿੱਚ ਅਮ, ਆਪਣੇ ਆਪ ਨੂੰ ਦੋ ਢਾਈ ਗੁਣਾ ਅ, ਆਪਣੇ ਆਪ ਨੂੰ ਮਤਲਬ ਕਿ ਮਲਟੀਪਲਾਈ ਕਰ ਲੈਂਦੇ ਨੇ। ਭਾਵ ਜੇ ਮਤਲਬ ਕਿ ਇੱਕ ਕਿਊਬਿਕ ਹਵਾ ਦੇ ਕਿਊਬਿਕ ਹਵਾ ਜਿੰਨੀ ਕੁ ਆਪਣਾ ਆਈਸ ਦਾ ਟੁਕੜਾ ਹੁੰਦਾ ਗਾ, ਇਹਦੇ ਵਿੱਚ ਤਿੰਨ ਲੱਖ ਬੈਕਟੀਰੀਆ ਹੁੰਦੇ ਆ, ਤੇ ਦੋ ਚਾਰ ਮਿੰਟਾਂ ਦੇ ਵਿੱਚ ਉਹ ਤੀਹ ਤੀਹ ਲੱਖ ਤੱਕ ਉਹਨਾਂ ਦੀ ਗਿਣਤੀ ਚਲੀ ਜਾਂਦੀ ਹੈ। ਤੇ ਇਹ ਜਦੋਂ ਇੱਥੇ ਗਿੱਲਾਪਣ ਰਹੇਗਾ, ਉਹਨਾਂ ਦਿਨਾਂ ਵਿੱਚ ਯੂਟਰਸ ਦਾ ਮੂੰਹ ਖੁੱਲਾ ਹੁੰਦਾ ਹੈ, ਤਾਂ ਉਹ ਰੀ-ਐਂਟਰ ਕਰ ਜਾਂਦੇ ਆ। ਜਦੋਂ ਇੰਟੀਰੀਅਲ ਆਪਣਾ ਟਿਊਬ ਦੇ ਫਿਲੀਪੀਨ ਟਿਊਬ ਦੇ ਵਿੱਚ ਜਦੋਂ ਐਂਟਰ ਕਰਨਗੇ, ਫਸਟ ਟਿਊਬ ਵਿੱਚ ਜਾਣਗੇ, ਤਾਂ ਉਹਦੇ ਵਿੱਚ ਕੀ ਪ੍ਰੋਬਲਮ ਆਏਗੀ ਬੱਚਿਆਂ ਨੂੰ? ਉਹਨਾਂ ਨੂੰ ਲਕੋਰੀਆ ਹੋਏਗਾ, ਪੇਨਫੁਲ ਪੀਰੀਅਡ ਹੋ ਜਾਣਗੇ, ਕਮਰ ਦਰਦ ਹੋਏਗੀ। ਸੈਕੰਡ ਟਿਊਬ ਦੇ ਵਿੱਚ ਜਾਣਗੇ ਤਾਂ ਜਿਹੜੇ ਬੱਚੇ ਨੇ ਮਿਸਕੈਰਜ ਹੋਣਗੇ, ਬੇਬੀ ਜਿਹੜੇ ਮਿਸਕਰਜ ਮਿਸਕਰਜ ਹੋ ਜਾਣਗੇ ਜਾਂ ਕ੍ਰਿਟੀਕਲ ਡਿਲੀਵਰੀ ਦੇ ਨਾਲ ਹੋਣਗੇ, ਜਿਹੜੇ ਅੱਜ ਕੱਲ੍ਹ ਕਿ ਪਚਾਨਵੇਂ ਪਰਸੈਂਟ ਹੋ ਵੀ ਰਹੇ ਨੇ। ਤੇ ਫਾਈਨਲੀ ਜਦੋਂ ਉਹ ਯੂਟਰਸ ਦੇ ਵਿੱਚ ਐਂਟਰ ਕਰ ਜਾਣਗੇ ਤਾਂ ਉਹਦੇ ਵਿੱਚ ਕੀ ਹੋਏਗਾ? ਕੈਂਸਰ, ਫਾਈਨਲੀ ਯੂਟਰਸ ਦਾ ਕੈਂਸਰ ਹੋ ਜਾਏਗਾ। ਤੇ ਗਿੱਲਾਪਣ ਕਿਵੇਂ ਰਹਿੰਦਾ ਹੈਗਾ? ਇਹ ਤੁਸੀਂ ਜੋ ਮੇਰੇ ਹੱਥ ਵਿੱਚ ਵੇਖ ਰਹੇ ਹੋ ਨਾ, ਇਹ ਮਾਰਕੀਟ ਦਾ ਇੱਕ ਬੈਸਟ ਬ੍ਰਾਂਡ ਹੈ। ਇਸ ਨੂੰ ਅਸੀਂ ਖੋਲ੍ਹਿਆ, ਪਾੜਿਆ ਤੇ ਇਹਦੇ ਵਿੱਚ ਇੱਕ ਅਸੀਂ ਨੈਪਕਨ, ਸੈਨੇਟਰੀ ਨੈਪਕਨ ਕੱਢਦੇ ਹਾਂ। ਇਹ ਲਓ, ਤੁਹਾਡੇ ਸਾਹਮਣੇ ਨੂੰ ਕਰਦੇ ਹਾਂ। ਪੀਰੀਅਡ ਦੇ ਦੌਰਾਨ ਨਾ ਕੀ ਹੁੰਦਾ ਹੈਗਾ, ਲੇਡੀਜ਼ ਨੂੰ ਲਗਭਗ ਪੰਜਾਹ ਤੋਂ ਲੈ ਕੇ ਸੌ ਐਮ ਐਲ ਤੱਕ ਸੀਕ੍ਰੇਸ਼ਨ ਹੁੰਦੀ ਹੈ, ਬਲੱਡ ਸੀਕ੍ਰੇਸ਼ਨ ਹੁੰਦਾ ਹੈ। ਤੇ ਆਪਾਂ ਇਹ ਦੇਖਣਾ ਇਹ ਪੰਜਾਹ ਤੋਂ ਸੌ ਐਮ ਐਲ ਸੀਕ੍ਰੇਸ਼ਨ ਨੂੰ ਸੋਖ ਸਕਦਾ ਜਾਂ ਨਹੀਂ ਸੋਖਦਾ। ਇੱਕ ਪੈਡ ਲਿਆ ਆਪਾਂ, ਇੱਥੇ ਰੱਖ ਦਿੱਤਾ ਹੈਗਾ। ਇਹ ਆਪਾਂ ਇੱਕ ਤੁਹਾਡੇ ਸਾਹਮਣੇ ਦੇਖੋ, ਪੰਜਾਹ ਐਮ ਐਲ ਪਾਣੀ ਮਿਣਤੀ ਕਰਕੇ ਲਿਆ। ਹਾਲਾਂਕਿ ਬਲੱਡ ਤੇ ਜਿਹੜਾ ਵਾਟਰ ਆ ਗਿਆ, ਇਹਦੀ ਡੈਂਸਿਟੀ ਅਲੱਗ-ਅਲੱਗ ਹੁੰਦੀ ਹੈ। ਲਓ, ਆਪਾਂ ਇਹਦੇ ਵਿੱਚ ਸਪਰੈਡ ਕਰ ਦਿੱਤਾ ਹੈਗਾ ਪੰਜਾਹ ਐਮ ਐਲ ਪਾਣੀ। ਜਦੋਂ ਆਪਾਂ ਅਸੀਂ ਇਸ ਨੂੰ ਵੇਖਾਂਗੇ ਤਾਂ ਇਹ ਕੀ ਹੈ? ਲਓ, ਗਿੱਲਾ ਹੈ ਪਾਣੀ, ਬੜੇ ਆਰਾਮ ਨਾਲ ਇਹ 'ਚ ਨਜ਼ਰ ਆ ਰਿਹਾ ਵੀ ਪਾਣੀ ਵਗ ਰਿਹਾ। ਤੇ ਇਹਦਾ ਬਦਲ ਕੀ ਹੈ, ਇਹਦਾ ਅਸਰ ਇਹ ਤੋਂ ਅਸੀਂ ਮਤਲਬ ਕਿ ਛੁਟਕਾਰਾ ਕਿਵੇਂ ਪਾਈਏ, ਇਹਦੀ ਥਾਂ ਤੇ ਸਾਨੂੰ ਹੋਰ ਕਿਵੇਂ ਹੈ? ਇੱਕ ਸਾਡੇ ਕੋਲ ਇਹ ਆ ਗਿਆ ਫੋਹੇ, ਜਿਸ ਨੂੰ ਮੈਂ ਤੁਹਾਨੂੰ ਸੁਝਾਅ ਦੇਣਾਗਾ। ਇਸ ਨੂੰ ਕੀ ਕਰਾਂਗੇ ਆਪਾਂ, ਇੱਥੋਂ ਖੋਲਾਂਗੇ। ਇਹ ਫੋਇਲ ਪੇਪਰ ਦੀ ਪੈਕਿੰਗ ਹੈ ਤੇ ਇਹ ਇੰਪੋਰਟਡ ਹੈ। ਤੇ ਇੱਕ ਇਹਦੇ ਵਿੱਚ ਇਹ ਟੈਸਟਰ ਆਉਂਦਾ ਹੈਗਾ, ਇਹਦੀ ਆਪਾਂ ਬਾਅਦ ਚ ਗੱਲ ਕਰਦੇ ਹਾਂ ਨਾ। ਇਹਦੇ ਵਿੱਚੋਂ ਲਓ ਇੱਕ ਨੈਪਕਿਨ ਕੱਢਿਆ, ਇਸ ਨੂੰ ਦੁਬਾਰਾ ਆਪਾਂ ਸੀਲਡ ਕਰਕੇ ਰੱਖ ਸਕਦੇ, ਬੰਦ ਕਰ ਦਿੱਤਾ। ਇਹ ਕੰਪਲੀਟਲੀ ਬੰਦ ਹੈ। ਲਓ, ਆਪਾਂ ਇਸ ਨੂੰ ਖੋਲ੍ਹਿਆ, ਉਹ ਪੰਜਾਹ ਐਮ ਐਲ ਹੀ ਪਾਣੀ ਆਪਾਂ ਇੱਥੇ ਪਾਉਂਦੇ ਹਾਂ। ਲਓ, ਮਿਣਤੀ ਕਰਕੇ ਪੰਜਾਹ ਐਮ ਐਲ ਪਾਣੀ ਆਪਾਂ ਇੱਥੇ ਸਪਰੈਡ ਕਰਦੇ ਹਾਂ। ਗਿੱਲਾ ਹੈ, ਬਿਲਕੁਲ ਡਰਾਈ, ਸੁੱਕਾ। ਜੇ ਸੌ ਐਮ ਐਲ ਪਾਣੀ ਮਾਰਕੀਟ ਵਾਲੇ ਤੇ ਪਾ ਦਿੱਤਾ ਜਾਵੇ, ਤੁਹਾਡੇ ਸਾਹਮਣੇ ਹੈ, ਪੰਜਾਹ ਐਮ ਐਲ ਪਾਣੀ ਪਹਿਲਾਂ ਪਾਇਆ ਸੀ, ਪੰਜਾਹ ਐਮ ਐਲ ਹੀ ਪਾਣੀ ਆਪਾਂ ਹੋਰ ਪਾ ਦਿੱਤਾ। ਲਓ, ਮਿਣਤੀ ਕਰਕੇ ਪੰਜਾਹ ਐਮ ਐਲ ਹੀ ਆਪਾਂ ਜਿਹੜਾ ਮੈਂ ਤੁਹਾਨੂੰ ਰਿਕਮੈਂਡ ਕਰ ਰਿਹਾ ਵਾਂ, ਆਪਾਂ ਉਹਦੇ ਤੇ ਪਾਇਆ। ਧਿਆਨ ਨਾਲ ਵੇਖੋਗੇ ਤਾਂ ਇਹ ਕੰਪਲੀਟਲੀ ਗਿੱਲਾ ਹੈ। ਜਿੱਥੇ ਗਿੱਲਾ ਰਹੇਗਾ, ਬੈਕਟੀਰੀਆ ਪੈਦਾ ਹੋਣਗੇ, ਬੈਕਟੀਰੀਆ ਰੀ-ਐਂਟਰ ਹੋਣਗੇ ਤੇ ਪ੍ਰੋਬਲਮ ਕ੍ਰੀਏਟ ਕਰਨਗੇ। ਤੇ ਇਸ ਨੂੰ ਦੇਖਾਂਗੇ ਆਪਾਂ, ਲਓ, ਬਿਲਕੁਲ ਡਰਾਈ, ਸੁੱਕਾ ਹੈ। ਬਣਿਆ ਕਿਸ ਮਟੀਰੀਅਲ ਦਾ, ਆਪਾਂ ਇਹ ਵੀ ਚੈੱਕ ਕਰਦੇ ਹਾਂ। ਆਹ ਲਓ, ਫਸਟ ਲੇਅਰ ਹੈ ਜਿਹੜੀ ਲੇਡੀਜ਼ ਦੇ ਬਾਡੀ ਨਾਲ ਟੱਚ ਰਹਿੰਦੀ ਹੈ, ਸਾਡੀਆਂ ਮਹਿਲਾਵਾਂ ਦੇ ਬਾਡੀ ਨਾਲ ਟੱਚ ਰਹਿੰਦੀ ਹੈ। ਇੱਕ ਇਹਦੇ ਵਿੱਚ ਤੁਸੀਂ ਆਹ ਨੀਲੀ ਪੱਟੀ ਜਿਹੀ ਦੇਖ ਰਹੇ ਹੋ, ਪੱਟੀ ਨਹੀਂ, ਇਹ ਕਲਰ ਹੈ, ਰੰਗ ਹੈ। ਇਹ ਡੈਕਸਿਨ ਨਾਂ ਦਾ ਕੈਮੀਕਲ ਹੈ ਜਿਹੜਾ ਕਿ ਕੈਂਸਰ ਸੈੱਲਾਂ ਨੂੰ ਪੈਦਾ ਕਰਦਾ ਹੈਗਾ। ਲਓ, ਇਹ ਦੇਖੋਗੇ, ਇਹ ਵੀ ਗਿੱਲਾ, ਟੋਟਲੀ ਗਿੱਲਾ ਹੈ ਤੇ ਬਣਿਆ ਕਿਸ ਦਾ? ਪਲਾਸਟਿਕ ਦਾ। ਤੁਹਾਡੇ ਸਾਹਮਣੇ ਲੱਭ ਰਿਹਾ ਪਲਾਸਟਿਕ ਹੈ ਤੇ ਪਲਾਸਟਿਕ ਆਪਣੇ ਆਪ ਦੇ ਵਿੱਚ ਵੀ ਇੱਕ ਕੈਂਸਰ ਏਜੰਟ ਹੈ। ਇਹ ਬੱਤੀ ਤਰ੍ਹਾਂ ਦਾ ਕੈਂਸਰ ਪੈਦਾ ਕਰਦਾ। ਅਸੀਂ ਪਲਾਸਟਿਕ ਦੇ ਕੱਪ ਦੇ ਵਿੱਚ ਜਾਂ ਗਲਾਸ ਦੇ ਵਿੱਚ ਨਾ ਚਾਹ ਨਹੀਂ ਪੀਂਦੇ ਹੈਗੇ, ਕਿਉਂਕਿ ਚਾਹ ਜਦੋਂ ਗਰਮ ਪੈਂਦੀ ਹੈ ਤਾਂ ਬੱਤੀ ਤਰ੍ਹਾਂ ਦਾ ਕੈਂਸਰ ਪੈਦਾ ਕਰਦਾ ਹੈਗਾ। ਇਸੇ ਤਰੀਕੇ ਨਾਲ ਲੇਡੀਜ਼ ਦੀ ਹੀਟ ਦੇ ਨਾਲ ਜਦੋਂ ਮਤਲਬ ਕਿ ਪੀਰੀਅਡ ਦੇ ਦਿਨਾਂ ਦੇ ਦੌਰਾਨ ਲੇਡੀਜ਼ ਇਸ ਨੂੰ ਯੂਜ਼ ਕਰਦੇ, ਉਸ ਤੇ ਆਪਣੀ ਬਾਡੀ ਹੀਟ ਦੇ ਨਾਲ ਹੀ ਇਹ ਕੈਂਸਰ ਸੈੱਲਾਂ ਨੂੰ ਜਨਰੇਟ ਕਰਨਾ ਸ਼ੁਰੂ ਕਰ ਦਿੰਦਾ, ਜਿਸ ਦੇ ਦੌਰਾਨ ਉਸ ਨੂੰ ਇਹ ਪ੍ਰੋਬਲਮ ਸ਼ੁਰੂ ਹੁੰਦੀ ਹੈ। ਲਓ, ਦੂਸਰੀ ਲੇਅਰ ਇਹਦੀ ਹੈ, ਲੌਕ ਲੇਅਰ ਮਤਲਬ ਕਿ lock locking system. Last layer ਇਹਦੀ ਇਹ ਹੈ। ਇਹ ਕੀ ਹੈ? ਹਾਰਡ ਪਲਾਸਟਿਕ ਹੈ, ਤੁਹਾਡੇ ਸਾਹਮਣੇ ਹੈ, ਨਜ਼ਰ ਆ ਰਹੀ ਹਾਰਡ ਪਲਾਸਟਿਕ, ਜਿਹੜੀ ਐਨਵਾਇਰਮੈਂਟ ਲਈ ਵੀ ਲਾਭਦਾਇਕ ਨਹੀਂ ਹੈ। ਤੇ ਦੂਜੇ ਪਾਸੇ ਜਿਸ ਨੂੰ ਮੈਂ ਰਿਕਮੈਂਡ ਕਰ ਰਿਹਾ ਵਾਂ, ਇਹਦੀਆਂ ਅੱਠ ਲੇਅਰਾਂ ਨੇ, ਅੱਠ ਪਰਤ ਨੇ, ਮਤਲਬ ਕਿ ਅੱਠ ਲੌਕਿੰਗ ਸਿਸਟਮ ਨੇ। ਫਸਟ ਲੇਅਰ, ਉਹਦੇ ਵਿੱਚ ਕਲਰ ਯੂਜ਼ ਆ ਰਿਹਾ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਸਟ੍ਰਿਪ ਯੂਜ਼ ਕੀਤੀ ਹੋਈ ਹੈ ਨੀਲੇ ਰੰਗ ਦੀ। ਇਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਇਹ ਕੀ ਹੈ। ਦੇਖੋ, ਫਸਟ ਲੇਅਰ ਹੈ cotton, soft cotton. Next layer ਲਓ, ਇਹ ਦੋ ਲੇਅਰਾਂ ਇਕੱਠੀਆਂ ਆ ਗਈਆਂ, ਕਾਟਨ, ਸੌਫਟ ਕਾਟਨ ਔਰ ਡਰਾਈ ਹੈ ਬਿਲਕੁਲ, ਇਹਦੇ ਵਿੱਚੋਂ ਪਾਣੀ ਨਹੀਂ ਆਏਗਾ। ਨੈਕਸਟ ਇਹਦੇ ਵਿੱਚ ਕੀ ਬਣ ਗਿਆ? ਆ ਇੱਕ ਨਾ ਜਿਹੜਾ ਪਾਣੀ ਆਪਾਂ ਪਾਇਆ ਸੀ, ਸੌ ਐਮ ਐਲ ਪਾਣੀ ਪਾਇਆ ਸੀਗਾ, ਉਹ ਇੱਕ ਜੈਲ ਦੇ ਵਿੱਚ ਤਬਦੀਲ ਹੋ ਗਿਆ, ਜਿਹੜੀ ਆਰਗੈਨਿਕ ਹੈ, ਕੇਲੇ ਦੇ ਛਿਲਕੇ ਤੋਂ ਬਣਾਈ ਜਾਂਦੀ ਹੈ। ਇੱਕ ਲੇਅਰ, ਦੋ ਲੇਅਰਾਂ ਆ ਗਈਆਂ ਜੀ, ਮਤਲਬ ਕਿ ਲੌਕਿੰਗ ਸਿਸਟਮ। ਆਪਾਂ ਇਸ ਜੈਲ ਨੂੰ, ਇਹ ਵੀ ਦੇਖੋ ਕਾਟਨ ਹੈ, ਸੌਫਟ ਕਾਟਨ। ਇਹ ਜੈਲ ਨੂੰ ਆਪਾਂ ਲਗਭਗ ਸੌ ਐਮ ਐਲ ਪਾਣੀ ਇਹ ਹੈਗਾ, ਇਸ ਪਾਣੀ ਦੇ ਵਿੱਚ ਪਾ ਦਿੰਨੇ ਆ। ਇਸ ਨੇ ਇਸ ਪਾਣੀ ਨੂੰ ਵੀ ਸੋਖ ਲੈਣਾ ਹੈਗਾ। ਇੱਕ ਮਿੰਟ ਦੇ ਵਿੱਚ ਦੇਖੋਗੇ, ਇਸ ਪਾਣੀ ਨੂੰ ਵੀ ਸੋਖ ਲੈਣਾ ਹੈਗਾ। ਨੈਕਸਟ ਲੇਅਰ ਇਹਦੀ ਆ ਗਈ ਸੌਫਟ ਕਾਟਨ, ਤੁਹਾਡੇ ਸਾਹਮਣੇ ਆ।
ਲਾਸਟ ਲੇਅਰ ਹੈ, ਇਹਦੇ ਵਿੱਚ ਪੰਦਰਾਂ ਪਰਸੈਂਟ ਸਿਲਕ ਹੈ, ਪਚਾਸੀ ਪਰਸੈਂਟ ਕਾਟਨ ਹੈ ਤੇ ਬਿਲਕੁਲ ਡਰਾਈ ਹੈ। ਲੇਡੀਜ਼ ਇਹਨਾਂ ਦਿਨਾਂ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰੇਗੀ ਜਦੋਂ ਇਸ ਨੂੰ ਯੂਜ਼ ਕਰੇਗੀ। ਇਹਦੇ ਵਿੱਚ ਇੱਕ ਹੈ ਨੈਨੋ ਟੈਕਨੋਲੋਜੀ ਨਾਲ ਬਣੀ ਚਿੱਪ ਹੈ, ਇਹ ਆਕਸੀਜਨ ਸਟ੍ਰਿਪ ਹੈ। ਇਹਦੇ ਵਿੱਚ ਵੀਹ ਪ੍ਰਤੀਸ਼ਤ ਆਕਸੀਜਨ ਅਬੈਂਡਡ ਕੀਤੀ ਹੋਈ ਹੈ ਤੇ ਇਹ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਬੈਕਟੀਰੀਆ ਨੂੰ, ਜਰਮ ਨੂੰ ਕਿਲ ਕਰਦੀ ਜਾਂਦੀ ਹੈ, ਖਤਮ ਕਰ ਦਿੰਦੀ ਹੈ ਤੇ ਉਹਨਾਂ ਦਿਨਾਂ 'ਚ ਲੇਡੀ ਨੂੰ ਇਹ ਐਨਰਜੀ ਦਿੰਦੀ ਹੈ। ਲੇਡੀ ਆਪਣੇ ਆਪ ਨੂੰ ਮਤਲਬ ਕਿ ਐਨਰਜਿਕ ਮਹਿਸੂਸ ਕਰਦੀ ਹੈ, ਕੋਈ ਦਿੱਕਤ ਉਹਨੂੰ ਵੀਕਨੈਸ ਨਹੀਂ ਆਉਂਦੀ ਹੈਗੀ। ਤੇ ਇਸ ਦੇ ਕਾਰਨ ਹੋਰ ਇਹਦੇ ਫਾਇਦੇ ਕੀ ਹੁੰਦੇ ਨੇ? ਇਹ ਜਦੋਂ ਬਲੱਡ ਲਾਸ ਘਟ ਜਾਂਦਾ ਹੈਗਾ, ਸੀਕ੍ਰੇਸ਼ਨ ਘੱਟ ਹੋਏਗੀ, ਜਿਸ ਦੇ ਕਾਰਨ ਅਨੀਮੀਆ ਦੀ ਪ੍ਰੋਬਲਮ ਖਤਮ ਹੋ ਜਾਏਗੀ ਤੇ ਅਨੀਮੀਆ ਦੀ ਪ੍ਰੋਬਲਮ ਖਤਮ ਹੁੰਦੀ ਹੈ, ਡਾਰਕ ਸਰਕਲ, ਅੱਖਾਂ ਦੇ ਡਾਰਕ ਸਰਕਲ ਖਤਮ ਹੋਣਗੇ, ਨਹੀਂ ਪੈਦਾ ਹੋਣਗੇ, ਪਿੰਪਲਸ ਖਤਮ ਹੋਣਗੇ, ਚਿਹਰੇ ਤੇ ਗਲੋ ਆਏਗੀ ਤੇ ਪੇਨ ਤੋਂ ਰਹਿਤ ਪੀੜ ਰਹਿਣਗੇ। ਦਰਦ ਪਹਿਲੇ ਜਾਂ ਦੂਜੇ ਮਹੀਨੇ ਹੀ ਬੰਦ ਹੋ ਜਾਏਗਾ, ਉਸ ਤੋਂ ਬਾਅਦ ਦਰਦ ਨਹੀਂ ਹੁੰਦਾ ਹੈਗਾ। ਤੇ ਨੈਕਸਟ ਇਹਦੇ ਵਿੱਚ ਤੁਹਾਨੂੰ ਦਿਖਾਇਆ ਸੀ ਇੱਕ ਸਟੈਪ ਹੈ। ਲੋ, ਹਰੇਕ ਪੈਡ ਦੇ ਵਿੱਚ ਇੱਕ ਟੈਸਟਰ ਹੈ। ਮੈਂਸਟਰੂਏਸ਼ਨ ਤੋਂ ਬਾਅਦ ਦਿਨਾਂ ਦੇ ਵਿੱਚ ਇਹ ਇੱਕ ਸਪਰੈਡ ਦੇ ਉੱਤੇ ਥੋੜਾ ਜਿਹਾ ਫਲੂਇਡ ਲੈਣਾ ਹੈਗਾ ਇਹਦੇ ਵਿੱਚ ਤੇ ਇਹ ਜੈਲੋ ਸਟ੍ਰਿਪ ਦੇ ਉੱਤੇ ਲਗਾ ਦੇਣਾ ਹੈਗਾ। ਜਦੋਂ ਜੈਲੋ ਸਟ੍ਰਿਪ ਤੇ ਲਗਾਵਾਂਗੇ ਤਾਂ ਇਹਦਾ ਕਲਰ ਚੇਂਜ ਹੋਏਗਾ। ਜੇ ਤਾਂ ਜੈਲੋ ਦਾ ਜੈਲੋ ਹੀ ਰਹਿ ਗਿਆ, ਕਲਰ ਚੇਂਜ ਨਹੀਂ ਹੋਇਆ ਹੈਗਾ, ਤਾਂ ਕੀ ਹੋਏਗਾ? ਇਨਫੈਕਸ਼ਨ ਨਹੀਂ ਹੈ। ਜੇ ਕਲਰ ਚੇਂਜ ਹੁੰਦਾ ਹੈਗਾ, ਲਾਈਟ ਹੁੰਦਾ, ਥੋੜਾ ਜਿਹਾ ਡਾਰਕ ਹੁੰਦਾ, ਜੇ ਜ਼ਿਆਦਾ ਡਾਰਕ ਹੁੰਦਾ, ਗ੍ਰੀਨ ਡਾਰਕ ਹੁੰਦਾ, ਇਨਫੈਕਸ਼ਨ ਜ਼ਿਆਦਾ ਹੈਗਾ, ਫਿਰ ਸਾਨੂੰ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੈ। ਤੇ ਜੇ ਨਹੀਂ ਤੇ ਥੋੜੀ ਬਹੁਤੀ ਇਨਫੈਕਸ਼ਨ ਹੈ ਤੇ ਇਹਨੇ ਦੋ ਤਿੰਨ ਚਾਰ ਮਹੀਨੇ ਤੁਸੀਂ ਆਪਾਂ ਯੂਜ਼ ਕਰੋਗੇ ਤੁਸੀਂ ਇਸ ਨੂੰ, ਤਾਂ ਇਸ ਨੇ ਜਿਹੜੀ ਇਨਫੈਕਸ਼ਨ ਹੈ ਐਟੋਮੈਟਿਕਲੀ ਖਤਮ ਕਰ ਦੇਣੀ ਹੈ। ਤੇ ਆਪਾਂ ਨੂੰ ਮਤਲਬ ਇਹਦੇ ਵਿੱਚ ਦੇਖੋ ਇੱਕ ਸਟ੍ਰਿਪ ਲੱਗੀ ਹੋਈ ਹੈ ਨੈਨੋ ਟੈਕਨੋਲੋਜੀ ਨਾਲ ਬਣੀ ਹੋਈ, ਇਹਦੇ ਵਿੱਚ ਇੱਕ ਟੈਸਟਰ ਹੈ ਤੇ ਇਹ ਸੁੱਕਾ ਹੀ ਰਹਿੰਦਾ ਹੈਗਾ ਚੌਵੀ ਘੰਟੇ। ਦੇਖੋ ਦੇਖੋ ਬੱਚੇ ਸਾਡੇ, ਬੱਚੀਆਂ ਨੇ ਸਾਡੀਆਂ, ਮਹਿਲਾਵਾਂ ਨੇ, ਉਹ ਕਿੱਥੇ ਮਤਲਬ ਕਿ ਸਕੂਲ ਕਾਲਜ ਜਾ ਰਹੀਆਂ ਨੇ, ਕਿਤੇ ਬੱਸ ਸਫ਼ਰ ਕਰ ਰਹੀਆਂ ਨੇ, ਜਾਂ ਕਿਤੇ ਐਗਜ਼ਾਮ ਦੇ ਰਹੀਆਂ, ਪੇਪਰ ਦੇ ਰਹੇ, ਜਾਂ ਕਿਤੇ ਕੋਈ ਬੱਚੇ ਜੌਬ ਕਰ ਰਹੇ ਨੇ, ਤਾਂ ਉੱਥੇ ਵਾਰ-ਵਾਰ ਚੇਂਜ ਨਹੀਂ ਕਰ ਪਾਉਂਦੀਆਂ ਹੈਗੀਆਂ। ਜਦੋਂ ਇਸ ਨੂੰ ਯੂਜ਼ ਕਰੋਗੇ ਤਾਂ ਇਹ ਚੌਵੀ ਘੰਟੇ ਇੱਕ ਹੀ ਚੱਲੀ ਜਾਣਾ ਤੁਹਾਡਾ, ਤੁਸੀਂ ਸੁੱਕੇ ਦਾ ਸੁੱਕਾ ਹੀ ਰਹਿਣਾ, ਤੁਹਾਨੂੰ ਕੋਈ ਪ੍ਰੋਬਲਮ ਆਣੀ ਹੀ ਨਹੀਂ। ਇਹਦੇ ਵਿੱਚ ਇੱਕ ਸਟ੍ਰਿਪ ਲੱਗੀ ਹੋਈ ਹੈ, ਟੈਸਟਰ ਹੈ। ਸਾਨੂੰ ਇਦਾਂ ਲੱਗਦਾ ਹੈ ਕਿ ਇਹ ਮਹਿੰਗਾ ਹੋਏਗਾ, ਪਰੰਤੂ ਅਜਿਹਾ ਨਹੀਂ ਹੈ, ਇਹ ਸਸਤਾ ਹੈ। ਇਹ ਮਾਰਕੀਟ ਵਾਲਾ ਦਾ ਜਿਹੜਾ ਖਰਚਾ ਹੈਗਾ, ਦਿਨ ਦੇ ਵਿੱਚ ਇੱਕ ਦਿਨ ਦਾ ਖਰਚਾ ਚਾਲੀ ਤੋਂ ਪੰਜਾਹ ਰੁਪਏ ਆਉਂਦਾ ਹੈਗਾ ਤੇ ਜੇ ਇਸ ਨੂੰ ਤੁਸੀਂ ਯੂਜ਼ ਕਰੋਗੇ ਤਾਂ ਇਹਦਾ ਖਰਚਾ ਮਾਤਰ ਬਾਰਾਂ ਤੋਂ ਪੰਦਰਾਂ ਰੁਪਏ ਪ੍ਰਤੀ ਦਿਨ ਦਾ ਖਰਚਾ ਆਉਂਦਾ ਹੈਗਾ।
ਇਸ ਪ੍ਰੋਡਕਟ ਸੰਬੰਧੀ ਜਾਂ ਕੋਈ ਗੈਨੀ ਪ੍ਰੋਬਲਮ ਸੰਬੰਧੀ ਤੁਸੀਂ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡ ਵਿੱਚ ਜਾਂ ਆਪਣੇ ਇਲਾਕੇ ਦੇ ਕਿਸੇ ਸਕੂਲ ਕਾਲਜ ਦੇ ਵਿੱਚ ਕੋਈ ਸੈਮੀਨਾਰ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੀ ਟੀਮ ਜਾਂ ਅਸੀਂ ਖੁਦ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।